ਕਰੀਏ। ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ। ਆਹ ਵਿਰੋਧੀ ਨੇ, ਉਹ ਬੜੀਆਂ ਗੱਲਾਂ ਮੇਰੀਆਂ ਉਡਾਉਂਦੇ ਨੇ। ਮੈਨੂੰ ਤਾਂ ਨਹੀਂ ਕੋਈ ਪੁੱਛਦਾ, ਸਾਡੇ ਵਰਕਰ ਆਪਸ ਵਿੱਚ ਕਰਦੇ ਨੇ, ਇਹ ਦੂਜੀ ਪਾਰਟੀ ਚੱਲਿਆ, ਇਹ ਦੂਜੀ ਪਾਰਟੀ ਚੱਲਿਆ, ਐਵੇਂ ਕੁੱਤੇ ਵਾਂਗੂ ਭੌਂਕੀ ਜਾਂਦੇ ਨੇ। ਸਿਰਫ ਉਹਦਾ ਕਾਰਨ ਇਹ ਹੈ ਕਿ ਸਾਡੇ ਵਰਕਰਾਂ ਨੂੰ ਡਿਮੋਰਲਾਈਜ਼ ਕਰਨਾ। ਜੇ ਲੈ ਵੀ ਇਹ ਗਿਆ, ਬੱਬੇਹਾਲੀ ਚੱਲ ਗਿਆ ਤੇ ਵਰਕਰ ਕਹਿਣਗੇ ਸਾਨੂੰ ਕੀ ਲੋੜ ਮਿਹਨਤ ਕਰਨ ਦੀ। ਦੱਸੋ, ਮੇਰੇ ਵਰਗਾ ਬੰਦਾ ਜਾ ਸਕਦਾ? 10 ਸਾਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਸਰਕਾਰ ਵਿੱਚ ਸੇਵਾ ਕੀਤੀ ਹੈ। ਇਸ ਵੇਲੇ ਮੈਂ ਕੋਰ ਕਮੇਟੀ ਦਾ ਮੈਂਬਰ ਹਾਂ। ਅਸਾਂ ਫੈਸਲਾ ਕੀਤਾ ਕਿ ਜਿਹਨੇ ਚੋਣ ਲੜਨੀ ਉਹਨੇ ਪ੍ਰਧਾਨ ਨਹੀਂ ਰਹਿਣਾ, ਪਹਿਲਾਂ ਮੈਂ ਹੀ ਪ੍ਰਧਾਨ ਰਿਹਾ। ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਹੋਏ ਪਰਿਵਾਰ ਦਾ ਮੈਂਬਰ ਹਾਂ। ਜਿਹੜੀ ਗੱਲ ਅੱਜ ਕਹੀ ਹੈ, ਚੀਮਾ ਸਾਹਿਬ ਦੀ ਹਾਜ਼ਰੀ 'ਚ ਗਵਾਹੀ ਦਿੰਦੇ ਰਹੇ ਨੇ। ਜਿਹੜਾ ਕੰਮ ਕਿਹਾ ਅੱਜ ਕੱਲ੍ਹ ਉਹਨਾਂ ਕਦੀ ਨਾਂਹ ਨਹੀਂ ਕੀਤੀ, ਭਾਵੇਂ ਕੋਈ ਜਥੇਬੰਦੀ ਦੀ ਗੱਲ ਹੈ ਤੇ ਭਾਵੇਂ ਕੋਈ ਸਰਕਾਰ ਵਿੱਚ ਰਹੇ। ਤੇ ਮੈਂ ਇਹਨਾਂ ਦੂਜਿਆਂ ਬੰਦਿਆਂ ਦੇ ਜਾ ਕੇ ਕਿਤੇ ਉੱਥੇ ਬੈਂਚਾਂ ਤੇ ਬਵਾਂਗਾ, ਪਰ ਮੇਰੇ ਵਰਗਾ ਬੰਦਾ ਜਾ ਸਕਦਾ? ਇਹ ਸਿਰਫ ਅਫਵਾਹਾਂ ਲੋਕੀ ਉਡਾਉਂਦੇ ਨੇ। ਇਸ ਕਰਕੇ ਕਿ ਵਰਕਰ ਕੰਮ ਨਾ ਕਰਨ ਵੀ ਪਤਾ ਨਹੀਂ ਬੱਬੇਹਾਲੀ ਦੇ ਵਿੱਚ। ਠੀਕ ਆ, ਚੱਲ ਗਿਆ ਸਾਡਾ ਬੰਦਾ ਕਿ ਮੈਂ ਉਹਨੂੰ ਬੜਾ ਸਮਝਾਇਆ। ਉਹ ਮੈਂ ਕਿਹਾ ਗੱਲ ਸੁਣ ਲਓ, ਨਾ ਜਾ ਤੂੰ, ਜਿਹੜੇ ਬੰਦੇ ਨੇ ਪਾਰਟੀ ਨਾਲ ਗੱਦਾਰੀ ਕੀਤੀ ਆ, ਉਹ ਕੱਖਾਂ ਵਾਂਗੂ ਰੁਲ ਗਿਆ। ਮੈਂ ਨਾਂ ਨਹੀਂ ਲੈਣਾ, ਭੌਂ ਭੌਂ ਲੋਕੀ ਆਏ ਨੇ। ਅੱਜ ਕਈ ਵੀ ਕੰਧਾਂ ਨਾਲ ਵੱਜਦੇ ਫਿਰਦੇ ਨੇ। ਤੇ ਯਾਰ, ਇੱਕ ਭਲਾ ਮਾਨਸ ਬੰਦਾ, ਇਮਾਨਦਾਰ ਬੰਦਾ, ਅਸੀਂ ਸਿਫਾਰਸ਼ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਲਿਆਂਦਾ ਇੱਥੇ ਪਾਰਲੀਮੈਂਟ ਟਿਕਟ।